ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀ ਨਾ, ਸਾਡੇ ਘਰ 'ਚ ਹੋ ਰਹੀ ਸੀ ਤਿਆਰੀ, ਕਿਸੇ ਦੀ ਵੇਟ ਹੈ। ਤੁਹਾਨੂੰ ਵੀ ਅ, ਅੱਜ ਪਤਾ ਲੱਗ ਜੂਗਾ ਵੀ ਅਸੀਂ ਕਿਹਦੀ ਵੇਟ ਕਰ ਰਹੇ ਸੀ ਤੇ ਕਿਹਦੇ ਵਾਸਤੇ ਇਹਨੇ ਡੈਕੋਰੇਸ਼ਨ ਕੀਤੀ ਹੈ।
ਡੀਅਰ, ਮੈਂ ਤੁਹਾਨੂੰ ਜਵਾਬ ਭੇਜ ਕੇ ਆਪ ਸਾਰਾ ਕਰ ਦਿੱਤਾ
ਜੋ ਸਾਡੇ ਬਹੁਤ ਹੀ ਪਿਆਰੇ ਜੀ ਭੈਣ ਹੈ, ਜਸਬੀਰ ਭੈਣ Germany ਤੋਂ, ਉਹ ਸਾਡੇ ਕੋਲੇ ਆ ਰਹੇ ਨੇ ਅੱਜ ਸਾਨੂੰ ਮਿਲਣ ਵਾਸਤੇ ਨਾ। ਉਹਦੇ ਕਰਕੇ ਆਹ ਜਿਹੜੀ ਤਿਆਰੀ ਆ ਕੀਤੀ ਆਪਾਂ ਨੇ। ਇੱਧਰ ਸਾਰੇ ਜਣੇ ਰੈਡੀ ਬੈਠੇ ਨੇ। ਫਤਿਹ ਫ ਹਾਂ, ਤੇ ਫਤਿਹ ਵੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ, ਪਾਪਾ ਹੁਣ ਬੜਬਰ ਆ ਗਏ, ਇਸ ਤੋਂ ਬਾਅਦ ਕਿਹੜਾ ਪਿੰਡ ਆਊਗਾ, ਇਸ ਤੋਂ ਬਾਅਦ ਕਿਹੜਾ ਪਿੰਡ ਆਊਗਾ, ਉਸ ਤੋਂ ਬਾਅਦ।
ਅੱਜ ਪਹਿਲੀ ਵਾਰੀ ਹੋਇਆ ਵੀ ਜੇ ਕੋਈ ਆਏ ਤਾਂ ਆਪਾਂ ਪਹਿਲਾਂ ਵਿਹਲੇ ਟਾਈਮ ਨਾਲ ਵਿਹਲੇ ਹੋ ਗਏ, ਨਹੀਂ ਤਾਂ। ਸੋਨੂੰ ਇਹ ਆਲ ਓਵਰ ਪ੍ਰਿੰਟ ਨੇ ਨਾ?
ਹਾਂ, ਲਵੋ ਨੇ।
ਕਿਹੜਾ ਪਿੰਡ ਆਊਗਾ ਹੁਣ?
ਜੇ ਉਹ ਤਾਂ ਪਿੰਡਾਂ ਵਿੱਚੋਂ ਦੇਣਗੇ ਫਿਰ ਤਾਂ ਆ ਜਾਣਗੇ।
ਨਹੀਂ ਤੇ ਫਤਿਹ ਪੁੱਛ ਰਿਹਾ ਸੀ ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਆਉਣਗੇ, ਵੀ ਕਿੰਨਾ ਟਾਈਮ ਲੱਗ ਜੂ ਹੋਰ।
ਆਏ ਕਹਿੰਦੇ ਸੰਗਰੂਰ ਆ ਗਏ ਤਾਂ ਮੂੰਹ ਸੰਗਰੂਰ ਕੀ ਕਰਨ ਜਾਣਾ ਉਹਨਾਂ ਨੇ?
ਹਾਏ, ਕੋਈ ਪਤਾ ਵੀ ਨਹੀਂ ਨਾ, ਨਵੇਂ ਨੇ, ਕਿਤੇ ਸਿੱਧੇ ਸੰਗਰੂਰ ਲੰਘ ਕੇ ਫੇਰ ਸੁਨਾਮ ਆਉਣ ਦੱਸ।
ਨਹੀਂ ਲੈ, ਉਹਨੇ ਨੈਵੀਗੇਸ਼ਨ ਲਾ ਰੱਖੀ ਹੋਣੀ।
ਅੱਛਾ, ਬਸ ਫੇਰ ਤਾਂ ਕੀ ਹੈ ਹਨਾ।
ਤੇ
ਮੈਂ ਖਾਣਾ ਵੀਡੀਓ ਦੇਖਣੀ।
ਇੱਧਰ ਸਾਡੇ ਮੰਜੇ ਵੀ ਤਿਆਰ ਹੋ ਗਏ। ਇਹਨਾਂ ਦੇ ਕੱਪੜਾ ਲਾਉਣਾ ਸੀ, ਕੱਪੜਾ ਲਾਤਾ। ਤੇ ਜਸਬੀਰ ਦੀਦੀ ਹੁਣੀ ਕਹਿੰਦੇ ਸੀ ਕਿ ਵੀ ਜਦੋਂ ਵੀ ਆਪਾਂ ਆਵਾਂਗੇ ਤੁਹਾਡੇ ਕੋਲੇ ਤੇ ਅਸੀਂ ਮੰਜੇ ਤੇ ਬਹਿ ਕੇ, ਇਹ ਮੰਜੇ ਤੇ ਬਹਿ ਕੇ ਰੋਟੀ ਖਾਣੀ ਹੈ ਤੇ ਚੁੱਲ੍ਹੇ ਤੇ ਬਹਿ ਕੇ, ਚੁੱਲ੍ਹੇ ਦੇ ਕੋਲ।
ਚੁੱਲ੍ਹੇ ਉੱਤੇ ਬਹਿ ਕੇ ਥੋੜੀ।
ਵਾਂਡੂ ਫੇਰ ਲੈਂਦੇ ਤਾਂ ਵਧੀਆ।
ਚੱਲ ਕੋਈ ਨਾ। ਕੀ ਬਣਿਆ ਸਬਜ਼ੀ ਦਾ?
ਬਸ ਮੈਂ ਉਹ ਕਰ ਰਹੀ ਹਾਂ ਕਿਉਂਕਿ ਰੋਟੀ ਤਾਂ ਹਜੇ ਖਾਣੀ ਨਹੀਂ ਆਪਾਂ, ਰਾਤ ਨੂੰ ਇੱਕ ਵਾਰੀ ਉਹ ਦੁਬਾਰਾ ਕਰ ਲਾਂਗੇ।
ਆਹ ਚਾਹ ਹੀ ਆ, ਚਾਹ ਬਣਾ ਰਹੀ ਆ।
ਪਨੀਰ ਪਾਤਾ, ਮਟਰ ਉਹ ਸਬਜ਼ੀ ਬਣਾ।
ਉਹ ਸੱਚ ਸਮੋਸੇ ਵੀ ਲੈ ਕੇ ਆਉਣੇ ਸੀ ਯਾਰ।
ਸਮੋਸੇ ਲਿਆਂਦੇ।
ਉਹ
ਫਿੱਟੇ ਮੂੰਹ ਤੇਰੇ, ਕਿਉਂ ਲੜੀ ਜਾਣ
ਆ
ਹਾਏ, ਇੰਨਾ ਕੁਝ ਆਇਆ ਤਾਂ ਟਿੱਕੀਆਂ ਮੈਂ ਕਿੱਥੇ ਜਾਂਦੀਆਂ ਸੀ।
ਵੇ? ਕਾਹਦੇ ਚ ਤਲ ਕੇ ਲਿਆਇਓ? ਕਿਹੜੀ ਕੜਾਈ ਹੈ?
ਰੇਡੀਓ।
ਉਹ ਤਿਲਕਦੀ ਨਹੀਂ, ਮਾੜੇ ਧਿਆਨ ਨਾਲ ਕਿਤੇ।
ਸੀ ਸੀ ਦੇ ਨਾਲ ਲਿਖਿਆ ਹੈ ਕੈਮ।
ਹਾਏ,
ਵੱਡੀ ਕੜਾਈ ਚ ਤਲ ਕੇ ਲਿਆਏ।
ਦੋ ਲੱਗੇ ਮਰ ਜਾਣੇ, ਭਾਵੇਂ ਤੇਲ ਤੂਲ ਪਾ ਲੈਂਦੇ।
ਤੇ ਤੂੰ ਮੇਰੇ ਹੱਥ ਤੇ ਪਲਟ ਗਿਆ।
ਚਿਮਣੀ ਚੁਮਣੀ ਚਲਾ ਲਈ ਸੀ?
ਤੇਲ ਪਲਟ ਗਿਆ ਮੇਰੇ ਹੱਥ ਤੇ।
ਚਿਮਣੀ ਚਲਾ ਲਈ ਸੀ?
ਹਾਂ।
ਆ ਦੇਖੜੀ ਮੱਛੀ ਹੈ।
ਮੈਂ ਕਹਿੰਦੀ ਕਿੱਥੇ ਨੇ, ਕਿੱਥੇ ਨੇ? ਮੈਂ
ਕਹਿੰਦਾ ਕੜੀ ਮੱਚ ਰਹੀ ਹੈ।
ਇਹਨਾਂ ਤੋਂ ਹੁਣ ਨਾ ਲੁਕਾ ਕੇ ਰੱਖਣੀਆਂ, ਜਿਵੇਂ ਫਤਿਹ ਨੇ ਲੁਕਾ ਕੇ ਰੱਖੀ ਸੀ ਨਾ ਉਹ ਕੈਂਡੀਆਂ ਆਪਣੀਆਂ, ਵੇਖਿਆ ਪਤਾ ਲੱਗਾ।
ਨਾਲੇ ਨੇ ਆ ਮੈਂ ਅਲਮਾਰੀ 'ਚ ਦੇਖੇ ਗਮੀ ਬੇਰ ਲੁਕਾ ਕੇ ਰੱਖੀਆਂ ਨੇ ਕਿਵੇਂ।
ਹਾਂ ਹਾਂ, ਇਹ ਲੁਕਾ ਕੇ ਰੱਖਣੀਆਂ ਹੁਣ ਫਤਿਹ ਤੋਂ ਚੀਜ਼ੀ ਹਰੇ।
ਇਹ ਆਪਾਂ ਦੀ ਜਗ੍ਹਾ ਰੱਖਣੀ ਆ।
ਹਾਏ, ਕਿੱਡਾ ਵੀ ਹੰਬਲਾ ਮਾਰ ਕੇ ਮੈਂ ਤਾਂ ਹੈਰਾਨ ਆ। ਇੰਨਾ ਕੁਝ ਘਰੇ ਆਇਆ ਪਿਆ ਖਾਣ ਨੂੰ, ਦੱਸ ਤੂੰ।
ਤੂੰ ਦੇ ਹਿੰਮਤ ਕੀਤੀ ਨਹੀਂ ਛੱਡ ਹਿੰਮਤ।
ਉਹ ਕਿਹੜਾ ਸਾਨੂੰ ਦੇਣਾ ਤੁਸੀਂ ਉਹਨਾਂ ਨੂੰ ਨਹੀਂ ਦੇਣਾ ਸੀ।
ਮੈਂ ਕਿਉਂ ਤੁਹਾਨੂੰ ਕਾਹਨੂੰ ਦੇਣਾ, ਤੁਸੀਂ ਨਾਲ ਹੀ ਖਾਣਾ ਏ।
ਹਾਏ ਨੀ ਮਰ ਜਾ। ਨਹੀਂ, ਭੁੱਖ ਲੱਗੀ ਸੀ? ਨਹੀਂ ਮਾਂ
ਐਂ ਕਰਾਂਗੇ ਪੁੱਤ, ਤੈਨੂੰ ਦੇ ਦਾਂਗੇ, ਉਹਨਾਂ ਨੂੰ ਰਹਿਣ ਦਾਂਗੇ।
ਨਹੀਂ, ਤੁਹਾਨੂੰ ਬਚਾਉਣ ਲਈ ਸੀ ਖਾਧਿਆ।
ਪਾਰਟੀ ਪੋਪਰ। ਮੈਂ ਤਾਂ ਮੱਚੀ ਨਹੀਂ, ਮੈਂ ਤਾਂ ਮੱਚੀ ਨਹੀਂ ਵੇ, ਮੈਂ ਤਾਂ
ਨੀ ਸਾਫ਼ ਕਰਦੇ ਪੁੱਤ।
ਅਲਮਾਰੀ ਉੱਤੇ
ਵੇ ਮੈਂ ਤਾਂ ਮੱਚੀ ਨਹੀਂ, ਮੈਂ ਤਾਂ ਮੱਚੀ ਨਹੀਂ।
ਉਹਨੂੰ ਖਾ ਲੈਂਦੇ।
ਮੈਂ ਕਿਹਾ ਮੁੰਡੇ ਕਿੱਥੇ, ਮੁੰਡੇ ਕਿੱਥੇ, ਮੁੰਡੇ ਟਿੱਕੀਆਂ ਤਲਦੇ।
ਕਿੱਡਾ ਉਖੜਿਆ ਪਿਆ ਏ। ਮੈਂ ਕਿਤੇ ਬੁਲਟ ਤੇ ਤੁਰ ਕੇ ਚੱਕ ਕੇ ਕਿਤੇ ਵੀ ਵੀਡੀਓ ਉਹ ਕਰਨ ਕੋਈ ਬੁਲਟ ਬੁਲਟ ਦੀ ਵੀਡੀਓ ਬਣਾ ਥੋੜੀ ਸਹੀ ਪਤਾ।
ਆਉਣ ਵਾਲੇ ਨੇ, ਫਟਾਫਟ ਖਾ ਲਓ, ਦੀਦੀ ਹੁਣੀ ਪਹੁੰਚਣ ਵਾਲੇ ਨੇ।
ਆ ਪਹੁੰਚਣਾ ਨੇ ਉਹ।
ਆ ਲੈ ਮੁੱਕੀ। ਓਏ ਓਏ,
ਕੋਈ ਨਹੀਂ, ਅੱਧੀ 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 ਅੱਧੀ
ਉਹ ਇਹ ਕੀ ਹੁੰਦਾ?
ਅੱਧੀ
ਅੱਧੀ ਅੱਧੀ।
ਗਰਮ ਹੈ ਇਹ?
ਤਿੰਨ ਬਾਲਟੀਆਂ।
ਤੁਹਾਨੂੰ ਤਿੰਨ ਬਾਲਟੀਆਂ।
ਤਿੰਨ ਬਾਲੀਆਂ, ਬਾਲੀਆਂ ਨਹੀਂ, ਫਰਾਈ ਕਰ ਲੀਆਂ।
ਨਹੀਂ, ਸਾਫ਼ ਕਰ ਦੇ ਪੁੱਤ।
ਹੂੰ ਹੂੰ।
ਮੇਰਾ ਦਿਲ ਕਰ ਰਿਹਾ ਹੁਣੀ ਵੀ ਜ਼ਿਆਦਾ।
ਇਹ ਘਰੇ ਬਣਾਈਆਂ ਨੇ ਇਹ?
ਉਹ ਜਿਹੜੇ ਲਿਆਂਦੇ ਨੀ, ਬੋਲ ਰਹੇ ਹੁੰਦੇ ਨੇ, ਕੀ ਹੁੰਦੇ ਨੇ ਉਹ ਕਿਹੜੇ
ਅੱਛਾ,
ਫਰੋਜ਼ਨ ਸਨ।
ਨਹੀਂ, ਉਹ ਕੀ ਕਹਿੰਦੇ ਉਹਨਾਂ ਨੂੰ, ਮਕਾਨ ਮਕੂਨ ਮਕੇਨ ਮਕੂਨ ਜੀ।
ਫਰੋਜ਼ਨ ਟਿੱਕੀ।
ਆਪਣੇ ਮੂੰਹ ਵੇਖੀ ਇਹਦੇ ਮੂੰਹ।
ਰੰਗ ਹੋਰ ਕਰਨਾ ਹੈ ਹਨਾ,
ਕਾਲੀ ਕਾਲੀ ਇਹੀ ਮਿਲਿਆ ਬਸ, ਇਹ ਚੱਕ ਲਿਆ।
ਵਾਈਟ ਜਿਹਾ। ਨਹੀਂ, ਬਲੈਕ ਸੋਹਣਾ ਲੱਗਦਾ।
ਮੇਰੇ ਫੋਨ ਫੜ ਲਾ ਤੂੰ, ਪਾਪਾ ਕੋਲ, ਪਾਪਾ ਨੂੰ ਫੜਾ ਦੂਗਾ ਬੁੱਕੇ।
ਕਿੱਥੇ ਕੁ ਰਹਿ ਗਈ ਯਾਰ? ਹੂੰ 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 ਹੂੰ। ਪਤਾ ਨਹੀਂ ਯਾਰ, ਫਿਲਹਾਲ ਤਾਂ ਕੋਈ ਗੱਡੀ ਨਹੀਂ ਹੈਗੀ ਉੱਥੇ ਤੱਕ। ਹੂੰ ਥਾਰ ਤੇ ਬਸ ਉਹੀ ਨੇ, ਦੋ ਗੱਡੀਆਂ ਨੇ ਸਵਿਫਟ ਤੇ ਆਹ। ਲੋਕੇਸ਼ਨ ਪੁੱਛਦੇ ਆ।
ਅੰਕਲ ਨੂੰ ਕਹ ਤੇਜ਼ ਭਜਾ ਲਾ ਅੰਕਲ।
ਆ ਦੋਨੇ ਫੋਨ ਦੇ ਦੋ, ਕਰ ਦੋ ਜੀ।
ਅਗਲੇ ਹੀ ਖੱਬੇ ਪਾਸੇ ਆ ਗਈ, ਉਹ ਹੀ ਆਂਦਾ ਹੀ।
ਆਹ ਬੜੀ ਸੁੱਕੀ ਬਰਫੀ ਠੀਕ ਹੈ, ਹਰੀ ਕਲਰ ਦੀ
ਹੂੰ
ਉਹ ਥੋੜਾ ਦੇਸੀ ਸੌਦਾ ਹੀ ਲੱਗਦਾ ਆਹ ਵਾਲਾ।
ਬਰਫੀ। ਉਹ ਬਾਹਲੀ ਚਿੱਟੀ ਬਰਫੀ ਏ, ਬਹੁਤ ਚਿੱਟੀ ਹੈ, ਜਿਵੇਂ ਬੇਸਨ ਮੈਦਾ ਜਿਹਾ ਨੀ ਵਿੱਚ ਪਾਇਆ।
ਹੂੰ
ਉਹ ਵੀ ਕੁੱਤਾ ਭੌਂਕੀ ਜਾਂਦਾ।
ਉਹ ਹੀ ਮਰੀ ਜਾਂਦਾ।
ਉਦਣ ਵੀ ਇਹ- ਇਹਨੇ ਐਂ ਕਰਿਆ ਸੀ ਆਪਣੇ ਪਾਪਾ ਵਾਰੀ, ਰੌਲਾ ਪਾਤਾ ਵੀ ਆ ਗਏ ਆ ਗਏ, ਤੇ ਉਧਰੋਂ ਸਕਾਈ ਸ਼ਾਟ ਚਲਾਤੇ।
ਹਾਂ ਹਾਂ, ਉਹ ਪਟਾਕੇ ਚਲਾ ਪਟਾਕੇ ਚੱਲ ਗਏ। ਆਹੋ ਸਹੀ।
ਉਹਨੇ ਮਿੰਟ ਮਾਰਿਆ ਜਿੱਦੂ ਨੇ ਮਿੰਟ ਮਾਰਿਆ।
ਜਿੱਦੋਂ ਵਿਚਾਰਾ ਬਾਤ ਕਰੇਗਾ ਨਹੀਂ ਨਹੀਂ।
ਬਸ ਇੱਕ ਅੱਧਾ ਮਿੰਟ ਦਾ ਫਰਕ ਪਿਆ ਸੀ,
ਹੂੰ
ਹੂੰ ਉਹ ਅੱਡੇ ਤੇ ਸੀਗਾ, ਉਦੋਂ ਹੀ ਅੱਗ ਲਾ ਦਿੱਤੀ ਉਹਨੇ।
ਇੱਕ ਅੱਧੇ ਮਿੰਟ ਦਾ ਫਰਕ ਪਿਆ। ਹੋਰ ਇੰਨਾ ਕਿਹਾ ਸੀ ਸੁੱਡਲ ਦੇ ਨੇ, ਸੁੱਡਲ ਨਹੀਂ ਹੈਗਾ, ਮੈਂ ਅੱਗੇ ਕਹਿੰਦਾ, ਮੈਂ ਕਿਹਾ ਆ ਗਿਆ।
ਇਹਦੇ ਇਹਦੇ ਪਿੱਛੇ ਨਾ, ਇਹਦੇ ਪਿੱਛੇ ਨਾ ਲੱਗਿਓ, ਇਹ ਬਹੁਤ ਝੂਠ ਬੋਲਦਾ ਹੈ।
ਸੁੱਡਲ ਨਹੀਂ ਹੈਗਾ ਪਰ ਤੇਜ਼ ਬੜਾ।
ਲਓ ਇੱਕ ਆ ਇੱਕ ਆ ਗੁਲਾਬ ਜਾਮੁਨ ਦੇਖੋ।
ਨਹੀਂ ਨਹੀਂ ਨਹੀਂ,
ਕਰਾ ਜਾਣ ਖਵਾਓ ਤੈਨੂੰ।
ਓਏ ਅੰਦਰੋਂ ਖਾ ਲੈ।
ਲੈ ਅੰਦਰੋਂ ਲੈ ਆਓ।
ਰਹਿਣ ਦੋ।
ਲੈ ਫੜ, ਦੋ ਹੋ ਜਾਣਗੇ, ਤਿੰਨ ਨੇ, ਲੈ
ਖੜ ਜਾ ਖੜ ਜਾ ਖੜ ਜਾ
ਬਸ
ਫੜ।
ਖੜ ਜਾ ਖੜ ਜਾ, ਕੋਈ ਨਾ।
ਭੱਜ ਗਿਆ। ਨੈਪਕਿਨ ਲਿਆਓ।
ਸਾਰੇ ਦੇ ਮੂੰਹ ਸਵਾਦਾ ਨਾ ਪਾ ਦੇਣਾ।
ਨਹੀਂ, ਬਰਫੀ ਖਵਾਵਾਂਗੇ।
ਨਹੀਂ ਨਹੀਂ ਬੇਟਾ, ਦੋ ਮਿੰਟ ਖੜ ਜਾਓ। ਨਾ ਬੜੀ ਉੱਚੀ ਬੜਾ ਵੀਡੀਓ ਬਣੀ ਬਣੀ ਕਿਤੇ ਤੇਰੇ ਪੈਰ ਹੈ ਚੂਹੇ ਵਰਗੇ।
ਹਾਏ, ਬੂਟ ਪਾਵੇ ਕਿ ਵਲੌਗ ਬਣਾਵੇ?
ਪਰੋਣਾ ਬਣਿਆ ਹੋਇਆ, ਲਾੜਾ ਬਣਿਆ ਹੋਇਆ।
ਹੋਰ ਬੂਟ ਪਾ। ਉਹ ਫਤਿਹ ਦਾ ਮੂੰਹ ਦੇ, ਫਤਿਹ ਦਾ ਮੂੰਹ ਦੇ।
ਪਰ ਦੇਖ, ਤੇਰੀ ਮੰਮੀ ਦੀ ਵੈਨ ਪਹਿਲਾਂ ਆਉਂਦੀ ਕਿ ਉਹਨਾਂ ਦੀ ਵੈਨ ਪਹਿਲਾਂ ਆਉਂਦੀ ਹੈ?
ਇਹ ਗਗਨ ਦੀ ਹੋਰ ਗਰਮੀ ਲੱਗਣ ਡਈ ਹੈ,
ਕੋਟੀਆਂ ਕੱਢ ਦੇ, ਗਰਮੀ ਲੱਗਣ ਦੀ ਲਾ ਪਰਾਂ ਲਾ ਕੇ ਨਾ ਦੇ।
ਬਹੁਤ ਗਰਮੀ ਲੱਗਣ
ਆਪਾਂ ਹਜੇ ਨਹੀਂ ਆਏ ਹੈਗੇ, ਹੈ ਤਾਂ ਸ਼ਾਲੀ ਤੋਂ ਪਿੱਛੇ ਸੀਗੇ।
ਨਾਲੀ ਕ੍ਰਾਸ ਕਰਕੇ ਸੀਗਾ ਉਹ।
ਹੈਂ?
ਉਹ ਆ ਗਈ ਵੈਨ ਆ, ਗੱਡੀਆਂ ਆ ਗਈਆਂ ਇਹਨਾਂ ਤੇ, ਇਹਨਾਂ ਦੀ ਕੋਈ ਹੋਊ।
ਵੈਨ ਆ ਮੈਨੂੰ ਆ ਲੱਗ ਰਿਹਾ, ਵਿ- ਵਿਕਟੋਰ ਲੱਗ ਰਿਹਾ, ਵਿਕਟੋਰ
ਆ ਗਈ ਓ, ਆ ਗਈ ਓ।
ਮੰਮਾ ਆ ਗਏ, ਆ ਗਏ।
ਲੱਗ ਰਹੀ ਹੈ।
ਮੰਮਾ ਆ ਗਈ।
ਆ ਗਏ ਆ ਗਏ ਆ ਗਏ, ਹਾਰਨ ਮਾਰ ਰਹੇ ਹੋ। ਲੈ ਭੇਜ ਦੇਣਾ।
ਆ ਫੜੋ ਕੈਮਰਾ। ਆਂਟੀ ਦਾ ਸਪੀਡ ਕੈਮਰਾ।
ਓਏ ਆ ਗਈ।
ਓਏ ਆ ਗਏ।
ਉਹ ਆ ਗਈ, ਆ ਗਏ।
ਇਸ ਤਰ੍ਹਾਂ ਆ ਜਾਓ ਆ ਜਾਓ, ਅੰਦਰ ਲਿਆਓ ਭਾਜੀ, ਅੰਦਰ ਲਿਆਓ ਗੱਡੀ, ਅੱਗੇ ਲਿਆਓ। ਹਾਂ,
ਉਹ ਤਾਂ ਦੇਖ ਵੈਲੀ ਦੇਖਦਾ ਫਿਰਦਾ ਕਹਿੰਦਾ ਚੌੜੀ ਚੱਲ ਕੇ।
ਬਸ ਇੱਕ ਲਾ ਲਓ।
ਆਏ ਨੀਤੂ ਨੂੰ ਉੱਧਰ ਵੇਖਿਆ ਜਰਮਨ ਚ।
ਚੱਲ ਪੂ ਕਦਮ ਹੁਣ ਲਾ ਦੀ ਕੈਮਰਾ ਫਿਰ।
ਤੇਰੇ ਮੈਨੂੰ ਬੜਾ ਤੂੰ ਚਲਾਉਣਾ ਪਤਾ ਕਿਹਨੇ ਚਲਾਉਣਾ ਦੂਜਾ ਪਾਰਟੀ ਉੱਪਰ ਅੰਦਰ ਚਲਾਉਣਾ।
ਆਓ ਅੰਦਰ।
ਓਕੇ,
ਓਏ, ਉਹ ਕੇਕ ਤਾਂ ਰੱਖ ਦਿੰਦੇ।
ਕੋਈ ਨੀ, ਰੱਖ ਦਿੰਦੇ ਆ। ਕਿਰਨ, ਤੂੰ ਕੇਕ ਰੱਖ ਦੇ ਅੰਦਰ ਵੈਸੇ ਤਾਂ।
ਸਤਿ ਸ਼੍ਰੀ ਅਕਾਲ ਆਂਟੀ।
Welcome, welcome, ਆਏ ਓਏ। ਹਾਂ, ਤੁਸੀਂ ਗੱਲ ਸੁਣ ਨਾਲ ਹੀ।
Welcome India.
ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਈ ਨੀਤੂ, ਸਤਿ ਸ਼੍ਰੀ ਅਕਾਲ।
ਯਕੀਨ ਹੀ ਨਹੀਂ ਹੈ ਨਾ,
ਹਾਏ।
ਯਕੀਨ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ। ਥੋੜਾ ਅੱਗੇ ਹੋ ਗਿਆ, ਸਤਿ ਸ਼੍ਰੀ ਅਕਾਲ ਭਾਜੀ। ਅੱਗੇ ਹੋ ਜਾ ਪਨੀਤ।
ਪਹਿਲਾਂ ਮੂੰਹ ਮਿੱਠਾ ਕਰੋ।
ਹੈਲੋ।
ਵੈਨ ਵੀ ਆ ਗਈ, ਵੈਨ ਵੀ ਆ ਗਈ।
ਹੋਰ ਭਾਜੀ ਠੀਕ ਹੈ?
ਠੀਕ ਹੈ।
ਉਹ ਮੈਨੂੰ ਕਿੱਥੇ ਆ ਰਹੇ ਨੇ?
ਦੀਦਾ ਮੂੰਹ ਟਕਰਾਤਾ ਨੀਤੂ ਦਾ ਵੀ।
Welcome. ਸਤਿ ਸ਼੍ਰੀ ਅਕਾਲ।
ਆਇਦੋ ਜਿੱਥੇ ਮਿਲ ਗਿਆ, ਫਿਰ ਮਿਲਦੇ ਆ।
Welcome ਦੀਦੀ।
ਮੰਮਾ ਵੀ ਆ ਗਏ ਪਿੱਛੇ।
ਸਤਿ ਸ਼੍ਰੀ ਅਕਾਲ।
ਆ ਆ ਸੀ।
ਆ ਹੀ ਗਏ ਹੈ।
ਮੈਂ ਸਿੱਖਿਆ ਤਾਂ ਬੰਦੇ ਇਕੱਠੇ ਹੋ ਗਏ ਤੇ
ਇਹਨਾਂ ਪਤਾ ਲੱਗ ਗਿਆ ਹੈ।
ਪੂਰਾ ਪੂਰਾ ਪਹਿਲੀ ਵਾਰੀ ਆਇਆ ਮੈਂ ਵੀਰੇ।
ਨਹੀਂ, ਮੈਂ ਤਾਂ ਹੁਣੇ ਮੈਂ ਲਈ ਜਸਟ ਤੁਹਾਡੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗਗਨ ਮਗਰੋਂ ਆ ਕੇ ਮਿਲਦੀ।
ਠੀਕ ਠਾਕ ਆ ਗਏ? ਹਾਏ ਨੀਤੂ।
ਹਾਂਜੀ, ਠੀਕ, ਹਾਂਜੀ।
ਚਲੋ ਗਗਨ, ਨੀਤੂ ਭਾਜੀ ਨੂੰ ਮਿਲ ਲਿਆ, ਭਾਜੀ ਨੂੰ ਮਿਲ ਲਿਆ।
ਸਤਿ ਸ਼੍ਰੀ ਅਕਾਲ ਦੀਦੀ।
Thank you, thank you.
ਫੁੱਟਿਆ ਨਹੀਂ, ਉਧਰ ਸਾਈਡ ਫੁੱਟੂਗਾ, ਲੈਫਟ। ਹਾਂ, ਉਹ ਬੱਲੇ ਦਾ ਮੂੰਹ। ਓ ਯੈਸ,
ਹਾਂਜੀ,
ਇੱਧਰ ਹੀ ਫੋੜਤਾ ਦਮਨ ਨੇ।
ਨਾਲ ਹੀ ਹੋਰ ਮੈਨੂੰ ਨਾ ਅਮਨ ਕਹਿੰਦੀ ਵੈਨ ਵਾਲੇ ਨੂੰ ਕਿਹਾ ਤੇਜ਼ ਭਜਾ ਲੈ, ਇਹ ਦਮਨ ਚੱਲੇ ਵੀ ਪਨੀਤ ਮਿਲੋ ਤੁਸੀਂ ਵੀ ਨੂੰ ਬੜੀ ਪਨੀਤ ਤੋਂ।
ਹਾਂਜੀ।
ਫਤਿਹ, ਤੁਸੀਂ ਮਿਲ ਲਏ?
ਇਹਨੂੰ ਨਹੀਂ ਮਿਲੇ।
ਸਤਿ ਸ਼੍ਰੀ ਅਕਾਲ।
ਆਏ ਤੇ ਮਾਸੀ ਨੂੰ ਮਿਲੋ। ਮਾਸੀ ਨੂੰ ਮਿਲ ਲਿਆ ਕਹਿੰਦਾ ਮੈਂ। ਆਓ।
ਚਲੋ ਅੰਦਰ। ਕੋਈ ਰਹਿ ਤਾਂ ਨਹੀਂ ਗਿਆ ਮਿਲਣ ਵਾਲਾ?
ਭਾਜੀ ਨੂੰ ਫੁੱਲ ਫੜ ਕੇ ਲੱਗ ਰਿਹਾ, ਮੈਂ ਫੁੱਲ ਫੜੇ।
ਹਾਂ ਹਾਂ, ਭਾਜੀ ਨੂੰ ਬਣਾਉਣਾ ਸੀ ਹਨਾ। ਹਾਂ,
ਭਾਜੀ ਫੜੋ, ਇਹਨੂੰ ਫੜੋ। ਚਲੋ ਆਓ ਆਓ।
ਚਲੋ ਹੁਣ ਚਲੋ ਜੀ, ਤੁਸੀਂ ਵੀ ਚਲੋ ਅੰਦਰ। ਧਿਆਨ ਨਾਲ ਚੜਾਏ ਬੰਦੇ ਤੋਂ ਭਾਜੀ ਨੂੰ। ਚਲੋ ਨੀਤੂ, ਨੀਤੂ ਦਾ ਧੁੱਪ ਲੱਗਦੀ ਹੋਣੀ ਹੈ ਨਾ ਨੀਤੂ? ਗਰਮੀ ਤਾਂ ਨੀ ਲੱਗਦੀ? ਠੀਕ ਹੈ, ਚਲੋ ਫੇਰ ਠੀਕ ਹੈ।
ਠੀਕ ਹੈ, ਆ ਜਾਓ ਇੱਥੇ।
ਤੂੰ
ਕੁਛ ਨਹੀਂ ਹੁੰਦਾ। ਨਹੀਂ, ਕੇਕ ਉੱਪਰ ਨਾ ਪੈ ਜਾਏ,
ਕੇਕ ਉੱਪਰ ਨਾ ਪੈ ਜਾਏ, ਧਿਆਨ ਰੱਖਿਓ ਸੇ ਨਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
One, two.
Cake cake ਕੱਟੋ ਨਾ।
ਕੇਕ ਕੱਟਣਾ, ਕੇਕ ਕੱਟੋ, ਕੇਕ ਕਟਾਓ।
ਅੱਛਾ, ਕੇਕ ਕੱਟੋ, ਕੇਕ ਕੱਟੋ ਪਹਿਲਾਂ।
ਚਲੋ ਭਾਜੀ ਕੱਟੋ, ਨੀਤੂ ਦੀ ਸਾਰੇ ਚਲੋ
ਲਾ ਲਾ ਆ ਜਾ, ਤੁਸੀਂ ਵੀ ਲਾ
ਆ ਜਾਓ ਦੀਦੀ।
ਭਾਜੀ, ਤੁਸੀਂ ਵੀ ਹੱਥ ਲਾਓ, ਦੀਦੀ ਤੁਸੀਂ ਵੀ ਹੱਥ ਲਾਓ।
ਲਓ, ਲਾ ਲਓ, ਆ ਜਾਓ।
ਸਾਡਾ ਤਾਂ ਤੁਸੀਂ ਵੀ ਜਰਮਨ ਤੋਂ ਹੀ ਆਏ ਹੋ।
ਐ
ਇਹ ਟਾਈਮ ਤੇ ਨਹੀਂ ਚੱਲਦਾ ਹੁੰਦਾ। ਪਾਪਾ ਨੂੰ ਕਹਿ, ਪਾਪਾ ਨੂੰ ਕਹਿ ਚਲਾ ਦੇਣ।
ਉਹ ਚੱਲੇ ਨਹੀਂ।
ਆਇਓ ਕੰਨ ਬੰਦ ਕੀਤੇ ਸੀ, ਤਾਇਓ ਕੰਨ ਬੰਦ ਕੀਤੇ ਸੀ।
ਹਾਂ, ਤਾਂ ਹੀ ਕੰਨ ਬੰਦ ਕਰਦੇ ਸੀ ਬੱਚੇ।
ਪਤਾ ਨੂੰ ਪਤਾ ਸੀ ਵੀ ਨਹੀਂ ਉਹਦੀ ਅਮਨ ਨੂੰ ਚੱਕੋ।
ਅੱਧੇ ਬਚ ਗਏ।
ਮੈਂ ਕਹਾਂ ਨਹੀਂ ਤੁਹਾਨੂੰ ਸੱਚ
ਮੈਂ ਮੈਂ ਕਿਹਾ ਕੱਢ ਲਓ, ਇੱਕ ਪਲੇਟ 'ਚ ਪਾ ਲੈਨੇ ਹਨਾ।
ਕੱਢ ਲਓ। ਠੀਕ ਹੈ, ਕੱਟ ਨਹੀਂ ਰਿਹਾ।
ਹਾਂ ਹੂੰ
ਵੇ
ਹਾਂ, ਚਲੋ ਲਓ ਜੀ।
ਪਹੁੰਚ ਗਏ ਜੀ।
ਅਮਨ ਪਹੁੰਚ ਗਏ। ਲੋ ਭਾਜੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਸਾਡੇ ਕੋਲ ਆਏ ਹੈ।
ਹਾਂ।
ਕੱਲ ਦੀ ਵੇਟ ਸੀ ਸਾਨੂੰ, ਪਰ ਕੁਛ ਕੰਮ ਇਦਾਂ ਦਾ ਹੋ ਗਿਆ। ਨਹੀਂ ਤੂੰ ਚਮਚ ਦੂਜਾ ਲੈ ਲਾ।
ਕੰਮ ਕੰਮ ਇਦਾਂ ਦਾ ਹੋ ਗਿਆ, ਮੈਂ ਸਮਝਿਆ ਹੋ ਗਿਆ ਕੰਮ,
ਨਹੀਂ ਨਹੀਂ ਨਹੀਂ, ਲੈ ਲਓ।
ਮੇਰਾ ਜਰਮਨ ਦਾ ਵੀਜ਼ਾ ਲੱਗ ਗਿਆ।
ਹੋ
ਨਹੀਂ ਨਹੀਂ, ਤੁਹਾਨੂੰ ਤੁਹਾਨੂੰ ਕੇਕ ਖਾ ਲੈ, ਮੈਂ ਦੱਸਦੀ ਆ।
ਹੋ ਗਿਆ ਕੰਮ। ਮੈਂ ਕਿਹਾ ਹੋ ਗਿਆ ਕੰਮ।
ਔਰ ਕੰਮ ਖਰਾਬ ਹੋ ਗਿਆ ਵੀ।
ਇਹ ਮੈਨੂੰ ਕਹਿੰਦੇ, ਮੈਂ ਕਿਹਾ ਅਮਨ ਦਾ ਫੋਨ ਆਇਆ, ਮੈਨੂੰ ਕਹਿੰਦੇ ਕਿਤੇ ਲੈ ਭੱਜ ਗਏ ਕਹਿੰਦੇ ਬੰਦੇ।
ਖਰਾਬ ਨਹੀਂ ਹੋ ਗਿਆ।
ਹਾਂ,
ਐ ਨਹੀਂ ਭੱਜਦੇ, ਐ ਨਹੀਂ ਭੱਜਦੇ,
ਮੈਂ ਕਿਹਾ ਮੈਂ ਕਿਹਾ ਨਹੀਂ, ਮਜ਼ਾਕ ਕਰਦੇ ਸੀ
ਨਹੀਂ ਨਹੀਂ, ਐ ਨਹੀਂ ਭੱਜਦੇ। ਹਾਂ, ਨਹੀਂ ਨਹੀਂ, ਸਹੀ ਗੱਲ, ਲੱਗਦਾ ਇੱਦਾਂ ਹੁੰਦਾ ਹੁੰਦਾ ਵੈਸੇ।
ਹਨਾ, ਕਹਿੰਦਾ ਭੱਜ ਗਏ ਬੰਦੇ, ਟਾਈਮ ਤੇ ਆ ਗਏ।
ਹਾਂ, ਲੱਗਦਾ ਇੱਦਾਂ ਹੁੰਦਾ। ਹਾਂ, ਸਹੀ ਗੱਲ ਹੈ। ਭਾਜੀ ਦੇ ਪੁਰਾਣੀਆਂ ਗੱਲਾਂ ਰਿਪੀਟ ਹੋ ਗਈਆਂ ਹੋਣੀਆਂ ਸਾਰੀਆਂ।
ਆਹ ਉਧਰ ਸਿੱਟੀ ਵਧੀਆ।
ਹਾਂਜੀ ਹਾਂਜੀ।
ਇਹ ਹਾਂ, ਕੇਕ ਨੂੰ ਚੱਕ ਲਿਆ ਤੇ ਹੁਣ ਪਹਿਲਾਂ ਆਪਾਂ ਗੱਲਾਂ ਮਾਰਨੀਆਂ ਕਿ ਚਾਹ ਪੀਏ ਘੁੱਟ ਘੁੱਟ ਪਹਿਲਾਂ?
ਪੀ ਲਾਂਗੇ।
ਆਪਾਂ ਵੀ ਨੀ ਪੀਤੀ ਪਹਿਲਾਂ। ਪਾਣੀ ਲੈ ਕੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਈ ਆ।
ਹਾਂ।
ਮੈਨੂੰ ਡਿਪੋਰਟ ਕਰਤਾ ਟਰੰਪ ਨੇ ਉਸ ਹੁੰਦੇ ਨੇ, ਕਹਿੰਦਾ ਤੂੰ ਜਾ ਉੱਥੇ ਸ਼ਾਇ ਲੈ, ਕਹਿੰਦਾ ਕੁਝ ਨਹੀਂ ਹੈਗਾ ਕੈਨੇਡਾ ਅਮਰੀਕਾ ਚ ਹੁਣ।
ਕਿਉਂ ਕਰ ਦੇ ਲੈ ਸੋਹਣੇ ਸੇ ਵਧਾਈ ਦੇ ਕੇ ਜਾ, ਰੱਬ ਤੈਨੂੰ ਬਹੁਤਾ ਦੇ।
ਲੈ
ਤੂੰ ਮੈਨੂੰ ਲੈ ਜਾ।
ਸੌ ਪੰਜਾਹ ਨੂੰ ਵੱਡਾ ਕਰਮ ਵਾਲੀਏ।
ਨਹੀਂ ਨਹੀਂ, ਕਹਿੰਦੀ ਮੈਨੂੰ ਲੈ ਜਾ, ਮੈਂ ਹੀ ਮਰ ਗਿਆ।
ਇਹ ਵੀਡੀਓ ਨਾ ਬਣਾ, ਕਾਹਨੂੰ ਵੀਡੀਓ ਬਣਾਈ ਜਾਣਾ ਏ?
ਫਿਰ ਪਤਾ ਲੱਗੇ ਤੂੰ ਕਹਿੰਦੀ ਕੈਨੇਡਾ ਅਮਰੀਕਾ, ਮੈਂ ਕੈਨੇਡਾ ਅਮਰੀਕਾ ਕੋਈ ਨਹੀਂ, ਮੈਨੂੰ ਟਰੰਪ ਨੇ ਡਿਪੋਰਟ ਕੀਤਾ ਉੱਥੋਂ।
ਹਾਂ ਹਾਂ ਹਾਂ, ਮੈਂ ਤਾਂ ਆਪ ਕੰਮ ਕਰ ਕਰ ਥੱਕ ਗਈ ਹਾਂ, ਲੈ ਜਾ ਕਦੀ ਲੱਤਾਂ ਹੀ ਘੁੱਟੀ ਮੇਰੀਆਂ।
ਮੈਂ ਕਿਹਾ ਠੀਕ ਹੈ,
ਹਲੋ।
ਹੈ।
ਫੜ ਲਿਆ ਰਾਵੀ, ਫੜ ਲੈਣੀ ਨਾ ਪੈਸੇ।
ਨਹੀਂ
ਹਲੋ,
ਚਲੋ।
ਠੀਕ ਹੈ ਪੁੱਤ।
ਦੇ ਕੇ ਜਾ, ਵੀਹ ਤੀਹ ਰੁਪਏ ਦੇ ਲੈ ਕੱਟ ਦੇ।
ਉਹ ਬਹੁਤ ਹੈ ਪੁੱਤ, ਬਹੁਤ ਨੇ, ਬਹੁਤ ਨੇ।
ਸਾਡੇ ਕੋਈ ਮੁੰਡਾ ਨਹੀਂ ਹੋਇਆ, ਕੋਈ ਵਿਆਹ ਨਹੀਂ ਹੋਇਆ, ਕਾਹਦੀ ਵਧਾਈ ਦਈਏ?
ਤੇਰੀ ਲਾਣੇਦਾਰ
ਇਹ ਵਿਚਾਰੀ ਨੂੰ ਪਤਾ ਹੀ ਨਹੀਂ ਸੌ ਪੰਜਾਹ ਦਾ ਕੀ ਹੁੰਦਾ ਏ।
ਕਿਉਂ ਨਹੀਂ ਹੈਗਾ
ਹੂੰ
ਹੋਰ ਨਹੀਂ
ਕਰਮ ਵਾਲੀ, ਐਡੇ ਬੜੀ ਲਾਣੇਦਾਰ ਨਹੀਂ ਲੱਤ ਰੱਖੀਆਂ ਕਿਤੇ ਕੁਛ ਹੋ ਕੇ ਜਿੱਤੇ
ਦਿੱਤਾ ਕਦੋਂ ਕੁਛ?
ਹਾਂ, ਦਿੱਤਾ ਸੀ ਮੈਂ, ਦਿੱਤਾ।
ਬਸ ਠੀਕ ਹੈ।
ਸੌ ਰੁਪਈਆ ਨਾ ਵੀਡੀਓ ਬਣਾ, ਕਾਹਨੂੰ ਵੀਡੀਓ ਬਣਾਈ ਜਾਣਾ ਗਰੀਬਾਂ ਦੀਆਂ ਤੂੰ?
ਓਕੇ, ਬਸ ਵੀਰੇ, ਨਾ ਕਰੋ। ਕਿਉਂ? ਲੈ ਗਰੀਬਾਂ ਦੀ ਅਸੀਂ ਤਾਂ ਆਪ ਆਪਣੀ ਬਣਾਉਂਦੇ ਆ, ਅਸੀਂ ਤਾਂ ਆਪ।
ਤੇ ਹੋਰ you YouTube ਚ ਕਾਹਨੂੰ ਇੰਸਟਾ ਇੰਸਟਾ ਚ ਨਾ ਪਾਈ ਮੇਰਾ ਭਰਾ, ਕਾਹਨੂੰ ਸਭ ਫੇਮਸ ਕਰਨੇ ਲੱਗੇ ਸਾਨੂੰ।
ਹੋਰ ਫੇਮਸ ਹੋ ਜਾਗੇ, ਵਧੀਆ, ਚੰਗੀ ਗੱਲ ਹੈ।
ਨਾ ਨਾ, ਫੇਮਸ ਤਾਂ ਹੋਣਾ ਨਹੀਂ, ਫੇਮਸ ਤਾਂ ਹੋਣਾ ਨਹੀਂ ਸਾਡੇ।
ਹੈ ਕਿਉਂ?
ਦੇ ਲੈ ਸੋਹਣੇ ਵੀਰਾ ਵਧਾਈ।
ਹੈ ਹੋ ਗਏ, ਹੋ ਗਏ, ਦਿੱਤੇ ਪੁੱਤ ਨੂੰ।
ਤੇ ਸੌ ਤਾਂ ਦੇ, ਵੀਹ ਤੀਹ ਰੁਪਏ ਦੇਣਾ ਹੈ, ਸੌ ਰੁਪਏ ਦੇ ਦੇ ਦੇ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਹਾਂ, ਅਸੀਂ ਵਲੌਗ ਦੇਖਿਆ।
ਕਿਹਾ ਸੀਗਾ। ਹਾਂ, ਕੋਈ ਗੱਲ ਨਹੀਂ, ਤੁਸੀਂ ਵੀ ਚਲੇ ਜਾਣਾ ਹੁਣ ਜਲਦੀ, ਹੈ ਨਾ? ਹੂੰ, ਫਿਰ ਰੋਏ ਸੀ ਤੁਸੀਂ ਵੀ?
ਉੱਥੇ ਉੱਥੇ ਜਾ ਕੇ ਜੀ ਲੱਗ ਜੂਗਾ।
ਇਹ ਨਹੀਂ ਰੋਂਦਾ ਦੀਦੀ, ਬੇਸ਼ਰਮ ਹੈ ਇਹ।
ਨਹੀਂ, ਇਹ ਕਹਿੰਦਾ ਰੋਣ ਨੂੰ ਕੀ ਹੋ ਗਿਆ ਸੀ?
ਇਹ ਪੱਕਾ ਬੇਸ਼ਰਮ ਹੈ ਇਹ।
ਲਾ ਲਓ ਪਾਣੀ। ਗਗਨ
ਆ ਜਾ ਫਤਿਹ।
ਇਹਦਾ ਧੱਕੇ ਨਾਲ ਕਿਹਾ ਸੀ ਇਹਨੂੰ
ਗਗਨ ਤਾਂ ਬਹੁਤ ਰੋਈ ਸੀ।
ਇਹ ਮੈਨੂੰ ਕਹਿੰਦਾ ਰੋਣ ਨੂੰ ਕੀ ਹੋ ਗਿਆ, ਕਹਿੰਦਾ ਮੰਮਾ ਕੋਲ ਆ ਜਾਓ।
ਵੀ ਮੰਮਾ ਕੋਲ ਹੋ ਜਾ।
ਤਾਂ ਰੋ ਲਈਦਾ ਨਾ ਇੰਨਾ ਵੀ ਚੱਲ ਕੋਈ ਇੰਨਾ ਨਹੀਂ ਲੱਗਦਾ। ਜਦੋਂ ਇਹ ਜਾਂਦੇ ਸੀ ਤਾਂ ਉਦੋਂ ਸ਼ਰਮ ਬੜੀ ਆਉਂਦੀ ਸੀ
ਹਾਂਜੀ।
ਸ਼ਰਮ ਆਉਂਦੀ, ਸਹੀ ਗੱਲ ਹੈ।
ਵੀ ਘਰਦਿਆਂ ਨੇ ਕਹਿਣਾ ਲੈ ਰੋਣ ਡਈ ਹੈ ਨਾ।
ਹਾਂ, ਵੀ ਰੋਣ ਲੱਗ ਜਾਂਦੀ ਹੈ।
ਹਾਂ,
ਫਿਰ ਮੈਂ ਗੱਡੀ 'ਚ ਬਹਿ ਕੇ ਬੜਾ ਰੋਣਾ।
ਉਦੋਂ ਵੈਸੇ ਗਾਣੇ ਜਿਹੜੇ ਬਣੇ ਸਹੀ ਬਣੇ ਵੀ ਲੋਕ ਲੋਕ ਕੇ ਰੋਣ ਵਾਲਾ ਕੰਮ ਸੀ ਕਿ ਨਹੀਂ?
ਨਾਲੇ ਨਾ ਕੋਈ ਵੀਡੀਓ ਕਾਲ ਨਹੀਂ, ਕੁਛ ਵੀ ਨਹੀਂ ਸੀ ਹੁੰਦਾ,
ਹਾਂਜੀ,
ਸਹੀ ਗੱਲ ਹੈ।
ਹਨਾ।
ਹੁਣ ਤਾਂ ਚਲੋ।
ਹੈਲੋ
ਕਿਵੇਂ ਇਹਦੇ ਕਰਕੇ ਆਹ ਕੱਢ ਦੇ ਕਹਿੰਦੇ ਵਿੱਚੋਂ।
ਹੈਲੋ। ਨਹੀਂ, ਅੱਜ ਨਹੀਂ ਆਉਂਦਾ ਹੈਗਾ।
ਉਹ ਨਹੀਂ ਪਤਾ ਮੈਨੂੰ।
ਭੁੱਲ ਗਿਆ ਮੈਂ।
ਇਹ ਸਮੋਸੇ ਵਾਲੀ ਇਹ ਅਲੱਗ ਆ, ਇਹਦੇ ਵਾਸਤੇ ਬਾਉਲ ਵਾਲੀ ਕੌਲੀ ਅਲੱਗ ਆ। ਉਹ ਤੋਂ ਯੈਲੋ ਕੌਲੀ ਲੈ ਕੇ ਆ।
ਓਏ ਬਈ ਗਨ ਲਾ ਕੇ ਦੇ ਸੁਣ ਕੋਲੀ ਪੀਲੀ ਜੀ।
ਇਹ ਸਮੋਸੇ ਵਾਲੀ ਸੌਸ ਆ, ਉਹ ਅਲੱਗ ਆ।
ਮੈਂ ਤੇ ਚਾਹ ਹੈ ਵਿੱਚ।
ਆ ਫਿਰ ਤੈਨੂੰ ਚਾਹ ਕਿਤੇ ਚਾਹ ਜੱਗ 'ਚ ਰੱਖਾਂਗੇ ਅਸੀਂ, ਹੁਣੇ ਪਾ ਕੇ ਰੱਖ ਦਈਏ, ਠੰਡੀ ਕਰਨੀ ਹੈ।
ਕੋਈ ਨਹੀਂ।
ਲਿਆਓ ਕੀ
ਕਹਿੰਦੀ ਕੌਲੀ ਥੱਲੇ ਕਾਲਾ ਟਿੱਕਾ ਲੱਗਾ, ਮੈਂ ਬੜਾ ਲੱਗਣਾ ਥੱਲੇ।
ਉਹ ਨਜ਼ਰ ਨੂੰ ਲਾਇਆ, ਨਜ਼ਰ ਨੂੰ ਲੱਗੀ।
ਇਹ ਸਮੋਸੇ ਵਾਲੀ ਸੌਸ ਆ, ਉਹ ਦੂਜੀ ਪਕੌੜਿਆਂ ਵਾਲੀ ਆ। ਇਹਨਾਂ 'ਚ ਫਰਕ ਕੀ ਹੋਣਾ?
ਹਾਂ, ਕੇਕ ਕੇਕ ਖਾ ਕੇ ਆਏ ਤੇ।
ਪਤਾ ਉੱਤੇ ਛਿੱਤਰ ਪੈਣਗੇ।
ਆਖਰਾ।
ਹਾਂ, ਕੇਕ ਹੈ।
ਪਤਾ ਤੂੰ ਕੁਛ ਗੇਰ ਨਾ ਦਈ ਪੁੱਤ।
ਪਤਾ ਗੇਰ ਨਾ ਦੇ।
ਉਰੇ ਉਹ ਕੀ ਕਰੇ ਆਂਦਾ ਨਹੀਂ।
ਹੂੰ।
ਆ ਆ ਰੱਖ ਲਈ ਹੈਗੀ ਉਹ ਨਾ ਰੱਖ ਲਈ।
ਅੱਛਾ।
ਮਲਾਈ ਆ ਗਈ ਹੈ।
ਫਤਿਹ ਪਰੇ ਹੋ ਜਾ, ਕੋਕਰ ਵੱਜੂਗੀ। ਹੁਣ ਦੱਸੋ ਕੀ ਕੀ ਰਹਿ ਗਿਆ?
ਚਲੋ, ਸੋਨੂੰ ਨੇ ਪਾਇਆ ਸਾਰਾ ਸਮਾਨ, ਪਕੌੜੇ ਰਹਿ ਗਏ ਤੁਹਾਨੂੰ।
ਉਹ ਤਾਂ ਮਾਈਕ੍ਰੋਵੇਵ ਪਲੇਟ ਨਹੀਂ ਮੈਨੂੰ ਕੋਈ ਇਹਦੇ ਨਾਲ ਦੀ।
ਓਏ,
ਆ ਜਾਓ ਦੀਦੀ ਸਾਰੇ।
ਦੂਜੀ ਪਲੇਟ ਕਿੱਥੇ ਆ ਇਹਦੇ ਨਾਲ ਦੀ?
ਲਾਈਟਾਂ ਹੀ ਨੇ।
ਗਗਨ, ਤੂੰ ਕਿੱਥੇ ਚੜੀ ਜਾਣਾ? ਦੀਦੀ, ਹੋਰ ਕੀ ਚਾਹੀਦਾ ਤੇ ਦੱਸੋ।
ਹੁਣ ਪਕੌੜੇ ਕੱਢ
ਪਕੌੜੇ ਕਿੱਥੇ ਰੱਖਣੇ ਨੂੰ?
ਪਲੇਟਾਂ।
ਪਕੌੜੇ ਮਾਈਕ੍ਰੋਵੇਵ।
ਮਾਈਕ੍ਰੋਵੇਵ ਚ ਕੁਝ ਕੱਢ ਸਾਰਾ ਕੁਝ।
ਪਹਿਲਾਂ ਪਹਿਲਾਂ ਉਹਨਾਂ ਨੂੰ ਕਹ ਐਕਸਰਸਾਈਜ਼ ਕਰ ਲਓ ਤੇ ਫੇਰ ਚਾਹ ਪੀਓ। ਹੈ ਦੀਦੀ, ਇਹ ਚ ਕੀ ਬਣੇਗਾ?
ਕੋਈ ਨਾ, ਚਾਹ ਪੀ ਲਓ ਪਹਿਲਾਂ।
ਇੱਕ ਪਲੇਟ ਹੋਰ ਫੜੀ।
ਪਹਿਲਾਂ ਚਾਹ ਪੀ ਲਓ ਯਾਰ।
ਪਹਿਲਾਂ ਚਾਹ
ਅਮਨ।
ਉਹ ਕਹਿੰਦਾ ਸਰਦੀਆਂ ਵਿੱਚ ਹੋਰ ਤਰ੍ਹਾਂ ਹੋ ਜਾਂਦੀ।
ਪੀਓ।
ਗੰਢੇ ਕਿਹਨੇ ਖਾਦੇ?
ਗੰਡੇ।
ਲੈ
ਕਹਿੰਦਾ ਕਿ ਉਹਨੇ ਸਾਰੇ ਰਸਤੇ ਐ ਲੱਗਿਆ ਵੀ ਜਿੱਦਾਂ ਸਾਰੇ ਗੰਢੇ ਖਾ ਖਾ ਕੇ ਬੈਠੇ।
ਉਹਨਾਂ ਨੂੰ ਲੱਗਾ ਇੱਕ ਤਿੰਨ ਗੇੜਾ ਦਓ ਫੇਰ ਚਾਹ ਮਿਲਣੀ ਏਦਾਂ।
ਕਹਿੰਦੀ ਮੈਂ ਟ੍ਰੈਡਮਿਲ ਤੇ ਚੜੋ ਮੈਂ ਚਾਹ ਪੀ ਲਿਆ। ਆ ਜਾ ਭਾਜੀ, ਇੱਧਰ ਲੈ।
ਬਾਅਦ ਚ ਚੜਾਂਗੇ।
ਇੱਧਰ ਆ ਜਾਓ, ਇੱਧਰ ਆ ਜਾਓ ਭਾਈ, ਤੁਸੀਂ ਇੱਧਰ ਹੌਟ ਸੀਟ ਤੇ। ਉੱਥੇ ਮੇਰੀ ਹੀ ਨਾ ਹੌਟ ਸੀਟ, ਹੁਣ ਇੱਥੇ ਤੁਹਾਡੀ ਹੈ। ਇੱਧਰ ਆ ਜਾਓ। ਤੁਹਾਡੇ ਵਰਗਾ ਤਾਂ ਨਹੀਂ ਹੈਗਾ, ਪਰ ਆਪਾਂ ਲੈ ਆਂਦਾ ਹੈ।
ਏਦਾਂ ਨਹੀਂ ਕਹਿਣਾ, ਏਦਾਂ ਨਹੀਂ ਕਹਿਣਾ।
ਜਾਣ ਦਿਓ ਤੁਸੀਂ।
ਉਹ ਪਕੌੜੇ ਆ ਗਏ, ਪਕੌੜੇ ਆ ਗਏ।
ਹੋਰ
ਐਸ ਕਿਚਨ 'ਚ ਤੁਸੀਂ ਕੰਮ ਕਰਦੇ ਹੋ?
ਹਾਂਜੀ, ਇੱਥੇ ਕਰ ਦਿੰਦੇ ਆ ਕੰਮ। ਬੈਠ ਨੀਤੂ।
ਬੈਠ।
ਨੀਤੂ ਨੂੰ ਪੰਜਾਬੀ ਪੜਾਓ ਯਾਰ।
ਆ ਤੁਹਾਡੇ ਲਈ ਜੱਗ ਚਾਹ ਵਾ, ਆਈ ਨੂੰ ਪੀਣੀ ਆ।
ਨੀਤੂ ਉਹ ਪੜ੍ਹ ਲੈ। ਇਹ ਨਾ ਸਾਡੇ ਪਿੰਡ ਦੇ ਵਿੱਚ ਗੇਮਾਂ ਸੀ ਨੀਤੂ, game ਸੀ ਅਹ kabaddi ਦੀਆਂ, ਤਾਂ ਉਹ ਜੋ ਵੀ ਆਪਣਾ ਦਿੰਦੇ ਆਪਾਂ ਯੋਗਦਾਨ ਦਿੰਦੇ, ਯੋਗਦਾਨ ਨੂੰ ਕੀ ਕਵਾਂਗੇ ਇੰਗਲਿਸ਼ 'ਚ?
Pardon the.
ਹਾਂ, ਜਿਹੜੇ ਮੈਂਬਰਸ਼ਿਪ ਕਰਦੇ ਆ ਨਾ ਜਿਹੜੇ,
Okay.
ਹਾਂ, ਤੇ ਉਹਦੇ ਕਰਕੇ ਇਹਦੇ ਪਾਪਾ ਨੇ।
ਹਾਂ, ਇਹਦੇ ਪਾਪਾ ਵਾ ਪੁਰਤਗਾਲ ਤੋਂ ਨਹੀਂ ਸੀ ਆਏ ਹਨਾ, ਉਹ ਆ।
ਉਹ ਸੀ ਉਹ ਲੱਗੀ ਫੋਟੋ।
ਉਹ ਆਏ ਸੀ ਹੁਣ India.
Yeah.
ਹਾਂ, ਪਤਾ ਇਹਨੂੰ ਪਤਾ ਆ, ਮਿਲ ਕੇ ਗਿਆ ਨਾ।
Yeah, I see. I
ਹਾਂ ਹਾਂ, ਇਹ ਫੋਟੋ ਫਿਰ ਉਹਨਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਸੀ ਵੀ ਇਹ ਇੱਥੇ
ਲਓ ਵੀਰੇ, ਪਾ ਕੇ ਸਰਵ ਕਰੋ।
ਆ ਜਾਓ ਤੁਸੀਂ ਵੀ।
ਆਏ ਸੀ।
ਅਸੀਂ ਵੀ ਆਉਂਦੇ ਆ, ਕੋਈ ਨਾ।
ਹਾਂ, ਆਓ।
ਆ ਨੈਪਕਿਨ ਗਗਨ, ਦੂਜੇ ਨੈਪਕਿਨ ਚੱਕ ਕੇ ਲਿਆਈ ਸਾਨੂੰ।
ਨਹੀਂ, ਆਈ ਠੀਕ ਹੈ।
ਕਰੀ ਮਾੜਾ ਸਰ ਕਰ ਦੇ।
ਨੈਪਕਿਨ ਕਿੱਥੇ ਆ? ਆ ਮੈਂ ਕਰ ਰਹੀ ਹਾਂ ਸਰ।
ਜੱਗ ਜਾ ਰੱਖੀ।
ਜੱਗ ਚਾਹ ਦਾ ਪੀਣਾ ਭਾਜੀ। ਨੀਤੂ ਲਓ ਪੁੱਤ, ਕੀ ਲਓਗੇ? ਬ੍ਰੈਡ ਪਕੌੜੇ ਜੋ ਵੀ ਤੁਸੀਂ ਲੈਣਾ।
ਅਮਨ, ਤੇਰੇ ਭਾਜੀ ਲਈ ਫਿੱਕੀ ਚਾਹ ਲਿਆ।
ਹਾਂ ਕੋਈ ਨਾ ਗਗਨ, ਫਿੱਕੀ ਚਾਹ ਕਰ ਦੇ, ਦੁੱਧ ਹੀ ਕਰ ਦੇ।
ਕਹਿੰਦੇ ਸੀ ਕਿ ਚਾਹ ਨਹੀਂ ਪੀਣੀ।
ਚਾਹ ਆਪਾਂ ਉਦੋਂ ਪਾਵਾਂਗੇ ਜਦੋਂ ਲੋੜ ਹੈਗੀ, ਉਦੋਂ ਠੰਡੀ ਹੋ ਜਾਣੀ।
ਹੁਣ ਜ਼ਿਆਦਾ ਗਰਮ ਨਹੀਂ ਹੋਏ ਹੈਗੇ ਪਕੌੜੇ।
ਨਹੀਂ, ਜ਼ਿਆਦਾ ਗਰਮ ਨਹੀਂ ਹੋਈ, ਹੋਰ ਕਰਾਂ?
ਨਾ ਪਤਾ ਚੱਲ ਹੁਣ ਤਾਂ ਕੀ ਕਰਨੇ ਨੇ, ਹੁਣ ਅੱਗੋਂ ਚੱਕਾਂਗੇ, ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਸਹੀ ਹੈ, ਸਹੀ ਚਾਹ ਹੈ।
ਆ ਤੇ ਭਾਜੀ ਧਰ ਦਿੰਦੇ।
ਕੀ ਹੋਇਆ ਤੈਨੂੰ?
ਲੈ ਕੀ ਹੋਏ?
ਬਹਿ ਜਾ ਫਤਿਹ, ਨਾਲ ਬਹਿ ਜਾ ਯਾਰ।
ਨੀਤੂ ਤੈਨੂੰ ਸੌਸ ਬੇਟਾ ਚੰਗਾ
ਮੈਂ ਪਾਗਲ ਆ।
ਲੈ ਲੈਣੇ, ਲੈ ਲੈਣੇ, ਲੈ ਲੈਣੇ।
ਪਾ ਲਓ,
ਤੂੰ ਬੜਾ ਦੇ ਬੜਾ।
ਤੁਸੀਂ ਭਾਈ ਨੂੰ ਸੌਸ ਪਾ ਲੋਗੇ?
ਜੀਜੇ ਦੇ ਘਰੇ ਲੱਗੀ ਹੋਈ ਸਬਜ਼ੀ।
ਮੈਂ ਪਾ
ਹੋਰ ਲਓ, ਗੱਲ ਬਣੀ ਪਈ ਅੱਜ ਤਾਂ ਪੂਰੀ।
ਕਹਿੰਦਾ ਮੇਰਾ ਜੀਜਾ ਵੀ ਭੈਣ ਜੀ ਵੇਖੀ ਪਾਲਕ ਇੰਨੀ
ਹੂੰ
ਆਈ ਸਬਜ਼ੀ ਕੌਣ ਲੈ ਕੇ ਆਇਆ?
ਇੰਨੀ ਵੀ ਇੰਨੀ ਚ ਵੱਢ ਦਿੰਦਾ। ਮੈਂ ਕਿਹਾ ਨਹੀਂ, ਇੰਨੀ ਕੀ?
ਹੂੰ
ਕਹਿੰਦਾ ਨਹੀਂ, ਮੈਂ ਵੇਖਿਆ ਤੇ ਵਾਵਾ ਵਾ। ਮੈਂ ਕਿਹਾ ਉਹਨਾਂ ਕਿਹੜਾ ਪਾਲਕ ਹੀ ਖਾਣੀ ਆ।
ਅੱਛਾ।
ਆਪਾਂ ਨੀਤੂ ਵੀਰ ਨੂੰ ਉਰੇ ਲੈ ਕੇ ਆਏ ਸੀਗੇ ਖੇਤ ਤੇ ਇਹਨਾਂ ਨੂੰ ਖੇਤ ਦਿਖਾਇਆ ਸਾਰਾ। ਮੇਰੇ ਹੁਣ ਵੀ ਕਿਹੜੀ ਉਹ ਫਸਲ ਜਿਹੜੀ ਲੱਗੀ ਹੋਈ ਹੈ ਨਾ।
Yes. ਵਧੀਆ ਵਧੀਆ ਹੈਗਾ ਸਾਰਾ ਇੱਥੇ ਜੇ ਕੁਛ ਹੈਗਾ।
ਵਧੀਆ ਲੱਗਿਆ ਤੁਹਾਨੂੰ ਸਾਰਾ?
ਹਾਂਜੀ, ਵਧੀਆ ਹੈਗਾ ਬਹੁਤ।
ਤੇ ਇਹਨਾਂ ਨੂੰ ਹਾਂਜੀ ਹਾਂ, ਸਾਨੂੰ ਜਦ ਲੱਗਦਾ ਨਾ ਵੀ ਸਾਨੂੰ ਵੀ ਵੀ ਸ਼ੋਰ ਗੌਰ ਵਾਲਾ ਹੋ ਰਿਹਾ, ਫਿਰ
ਤੇ ਕਦੀ ਆ ਕੇ ਇੱਥੇ ਬਹਿ ਜਾਂਦੇ ਆ। ਕਦੀ ਕਦੀ ਆ ਕੇ ਬਹਿ ਜਾਂਦੇ।
ਹਾਂਜੀ।
ਅਸੀਂ ਉਰੇ ਉਰੇ ਆ ਕੇ ਬਹਿ ਜਾਂਦੇ, ਉਰੇ ਸ਼ਾਂਤੀ ਜਿਹੀ ਹੋ ਜਾਂਦੀ ਹੈ ਨਾ ਸ਼ਾਮ ਸ਼ਾਮ ਦੇ ਟਾਈਮ।
ਹਾਂਜੀ।
ਇਹ ਤਾਂ ਧੁੱਪ ਹੈਗੀ ਆ ਥੋੜ੍ਹੀ ਜਿਹੀ। ਅਤੇ ਮੈਂ ਨੀਤੂ ਵੀਰ ਨੂੰ ਦੱਸਿਆ ਵੀ ਇਹ ਤੋਂ ਬਾਅਦ ਚੌਲਾਂ ਤੋਂ ਬਾਅਦ ਜਿਹੜੀ ਉਹ ਲੱਗੂਗੀ, ਕਣਕ ਲੱਗੂਗੀ, ਅਤੇ ਜਿਹੜੀ ਉਹ ਬਰਸੀਨ ਹੈ ਨਾ, ਉਹ ਮੈਸਾਂ ਮੂਸਾਂ ਖਾਂਦੀਆਂ ਨੇ, ਅਤੇ ਇਹੋ ਜਿਹਾ ਕੁਛ ਦੱਸਿਆ ਬਸ ਅਜੇ। ਬਾਕੀ ਮੈਨੂੰ ਕੋਈ ਜ਼ਿਆਦਾ ਗੱਲ ਨਹੀਂ ਆ ਰਹੀ ਹੈਗੀ। ਅਤੇ ਉਹ ਆਪਣੇ ਉਹਨੂੰ ਵੀ ਦਿਖਾ ਤੇ, ਘਰ ਵੀ ਦਿਖਾਤੇ ਵੀ ਆ ਇੰਨਾ ਕੁ ਇੱਦਾਂ ਇੰਨੇ ਆਪਣੇ ਘਰ ਨੇ ਹੈ ਨਾ। ਅਤੇ ਨੀਤੂ ਵੀਰ ਨੂੰ ਵੀ ਬਹੁਤ ਵਧੀਆ ਲੱਗਿਆ ਹੈ ਨਾ ਉਰੇ ਆ ਕੇ।
ਹਾਂਜੀ। ਘਰ ਵੀ ਹੋਏਗਾ, ਆ ਵੀ ਪਲਾਟ ਹੈਗਾ ਸਾਰਾ।
ਹਾਂਜੀ, ਇਹ ਵੀ ਆਪਣਾ ਖੇਤ ਮੈਂ ਦੱਸਤਾ ਨਾ, ਅਤੇ ਕਹਿ ਨੇ ਵੀ ਬਹੁਤ ਵਧੀਆ ਥਾਵਾਂ 'ਤੇ ਹੈ ਅਤੇ ਵਧੀਆ ਸਾਫ ਸੁਥਰਾ ਜਿਹਾ।